ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਅੱਜ ਮੈਂ ਤੁਹਾਡੀ ਗੱਲਬਾਤ ਕਰਵਾਉਣ ਜਾ ਰਿਹਾ ਸਾਡੇ ਮਲਚਿੰਗ ਵਿਧੀ ਰਾਹੀਂ ਕਣਕ ਦੀ ਬਿਜਾਈ ਕਰਨ ਵਾਲੇ ਅਗਾਂਹਵਧੂ ਕਿਸਾਨ ਦਿਲਬਾਗ ਸਿੰਘ, ਪਿੰਡ ਸੰਗਤਪੁਰਾ, ਬਲਾਕ ਸਮਰਾਲਾ। ਮੈਂ ਦੱਸਦਾ, ਪਿਛਲੇ ਚਾਰ ਸਾਲਾਂ ਤੋਂ ਸਰਫੇਸ ਸੀਡਰ ਜਾਂ ਮਲਚਿੰਗ ਨਾਲ ਕਣਕ ਦੀ ਬਿਜਾਈ ਕਰ ਰਹੇ ਆ। ਖਰਚੇ ਵੀ ਘਟਾਏ ਆ, ਝਾੜ ਵੀ ਵਧਿਆ। ਗੁੱਲੀ ਡੰਡਾ ਤੇ ਗੁਲਾਬੀ ਸੁੰਡੀ ਦਾ ਕਿੰਨਾ ਕੁ ਹਮਲਾ ਰਿਹਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੁਹਾਡੀ ਗੱਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਿਲਬਾਗ ਸਿੰਘ ਜੀ, ਪਿੰਡ ਸੰਗਤਪੁਰਾ, ਬਲਾਕ ਸਮਰਾਲਾ ਜੀ। ਚਾਰ ਸਾਲ ਹੋ ਗਏ ਜੀ ਅਸੀਂ ਮਲਚਿੰਗ ਨਾਲ ਕਣਕ ਬੀਜਦਿਆਂ ਨੂੰ ਜੀ। ਸਭ ਤੋਂ ਪਹਿਲਾਂ ਅਸੀਂ ਐਸਐਮਐਸ ਨਾਲ ਲਾ ਕੇ ਜੀ ਜੀਰੀ ਵਢਵਾਉਂਦੇ ਹਾਂ।
ਠੀਕ ਹੈ ਜੀ।
ਅਸੀਂ ਨਾ ਅੱਜ ਤੱਕ ਅੱਗ ਲਾਈ ਆ ਜੀ, ਨਾ ਅਸੀਂ ਗੱਠਾਂ ਬਣਵਾਈਆਂ ਨੇ, ਸਭ ਕੁਝ ਖੇਤ ਦੇ ਵਿੱਚ ਕਰਦੇ ਹਾਂ ਜੀ।
ਓਕੇ।
ਹਾਂਜੀ, ਪਹਿਲਾਂ ਜੀ ਅਸੀਂ ਮਤਲਬ ਇਹਨੂੰ ਐਸਐਮਐਸ ਲਵਾ ਕੇ ਜੀ ਹਾਂ, ਝੋਨਾ ਵਢਾ ਲਿਆ ਜੀ।
ਝੋਨਾ ਵਢਾ ਲਿਆ ਜੀ ਆਪਾਂ
ਉਸ ਤੋਂ ਬਾਅਦ ਅਸੀਂ ਛਿੱਟਾ ਮਰਵਾਉਂਦੇ ਹਾਂ ਜੀ ਵੀ ਇਹਦਾ ਰੇਹ ਤੇ ਬੀਜ ਦਾ।
ਬੀਜ ਦਾ।
ਉਸ ਤੋਂ ਬਾਅਦ ਫਿਰ ਮਲਚਿੰਗ ਪਾ ਕੇ ਜੀ ਇੱਕ ਕਿਆਰੇ ਆਪਾਂ ਜੇ ਜ਼ਿਆਦਾ ਵੱਡੇ ਹੋਣ ਗੱਭੇ ਵੱਟ ਪਾ ਸਕਦੇ ਹਾਂ ਜੀ, ਜਿਵੇਂ ਕੱਦੂ ਦੇ ਕਿਆਰੇ ਵੱਡੇ ਹੁੰਦੇ ਨੇ ਨਾ, ਵੱਟ ਪਾ ਲਓ ਗੱਭੇ ਜੀ।
ਠੀਕ ਹੈ, ਠੀਕ ਹੈ। ਹੂੰ।
ਬਸ ਮਲਚ ਫਿਰ ਕੇ ਜੀ ਪਾਣੀ ਲਾ ਦਿਓ ਜੀ। ਸਾਡੇ ਖਰਚੇ ਬਹੁਤ ਘੱਟ ਰਹੇ ਨੇ ਜੀ।
ਕਿੰਨ ਮੈਨੂੰ ਲੱਗਦਾ ਵੀ ਜੇ ਮੈਂ ਗੱਲ ਕਰਾਂ ਖਰਚਿਆਂ ਦੀ, ਬਿਜਾਈ ਦਾ ਖਰਚਾ ਘਟਿਆ। ਗੁੱਲੀ ਡੰਡੇ ਨੂੰ ਰੋਕਣ ਵਾਲੇ ਜਿਹੜੇ ਦੋ ਤਿੰਨ ਛਿੜਕਾਅ ਹੁੰਦੇ ਨੇ, ਉਹਨਾਂ ਬਾਰੇ ਦੱਸੋ ਵੀ ਕਰਨੀ ਪੈਂਦੀ ਹੈ ਇਹਦੇ 'ਚ?
ਨਹੀਂ ਜੀ, ਗੁੱਲੀ ਡੰਡਾ ਸਾਡੇ ਖੇਤਾਂ 'ਚ ਬਿਲਕੁਲ ਵੀ ਨਹੀਂ ਜੀ ਆਉਂਦਾ। ਕਿਉਂਕਿ
ਤੁਸੀਂ ਆਲੂਆਂ ਨਾਲ ਖੇਤ ਖੁੱਤ ਬਦਲ ਲੈਂਦੇ ਹੋ ਤਾਂ ਘਟ ਗਿਆ ਬਾਈ ਜੀ, ਕਿਉਂਕਿ ਬਹੁਤ ਕਿਸਾਨ ਵੀਰ ਕਹਿੰਦੇ ਆ ਵੀ ਗੁੱਲੀ ਡੰਡਾ ਹੁੰਦਾ,
ਨਹੀਂ ਵੀਰ ਜੀ, ਆਲੂਆਂ ਨਾਲ ਚਲੋ ਬਦਲਨੇ ਬਦਲਣੇ ਨੇ, ਜਿਹੜੇ ਆਲੂਆਂ ਤੋਂ ਨਹੀਂ ਬਦਲੇ ਉਹਨਾਂ 'ਚ ਵੀ ਗੁੱਲੀ ਡੰਡਾ ਨਹੀਂ ਆਉਂਦਾ, ਕਿਉਂਕਿ ਦਾਣਾ ਉਹਦਾ ਬਰੀਕ ਹੁੰਦਾ ਗੁੱਲੀ ਡੰਡੇ ਦਾ ਜੀ।
ਪਰਾਲੀ ਖਿਲਾਰ ਲੈਂਦੇ ਹੋ ਤੁਸੀਂ।
ਹਾਂ, ਪਰਾਲੀ ਜਿਹੜੀ ਉੱਪਰ ਆ ਜਾਂਦੀ ਉੱਪਰ ਆਉਣੇ ਨਹੀਂ ਦਿੰਦੀ ਜੀ ਉਹਨੂੰ।
ਅੱਛਾ, ਤੇ ਬਹੁਤ ਜ਼ਿਆਦਾ ਕਿਸਾਨ ਵੀਰ ਇਹ ਸਵਾਲ ਕਰਦੇ ਨੇ ਵੀ ਸੁੰਡੀ ਦਾ ਹਮਲਾ।
ਸੁੰਡੀ ਨਹੀਂ ਜੀ, ਆਪਣੇ ਤਾਂ ਮੈਂ ਤਾਂ ਪੰਜ ਚਾਰ ਸਾਲ ਹੋ ਗਏ ਜੀ, ਅੱਜ ਤੱਕ ਮੇਰੇ ਖੇਤ 'ਚ ਸੁੰਡੀ ਨਹੀਂ ਆਈ, ਨਾ ਆਪਣੇ ਏਰੀਏ 'ਚ ਸੁਣੀ ਆ ਜੀ ਉਹ।
ਠੀਕ ਹੈ।
ਹਾਂਜੀ,
ਤੇ ਝਾੜ ਬਾਰੇ ਜੇ ਗੱਲ ਕਰੀਏ ਬਾਈ ਜੀ, ਵੀ ਝਾੜ ਕਿੰਨਾ ਕੁ ਹੁੰਦਾ ਇਸ ਕਣਕ ਦਾ?
ਝਾੜ ਜੀ ਆਪਣੇ ਪੰਜਾਹ ਕਿੱਲੋ ਤੋਂ ਕੁਆਂਟਲ ਤੱਕ ਜੀ ਦੂਜੀਆਂ ਨਾਲੋਂ ਜ਼ਿਆਦਾ ਆ ਰਿਹਾ ਜੀ। ਆਪਾਂ ਜੋ ਡੀਜ਼ਲ ਖਰਚਾ ਕਰਦੇ ਹਾਂ ਜਿਨ੍ਹਾਂ ਤੇ ਨਾ, ਉਹਨਾਂ ਨਾਲੋਂ ਪੰਜਾਹ ਕਿੱਲੋ ਤੋਂ ਕੁਆਂਟਲ ਇਹਨਾਂ ਦਾ ਜ਼ਿਆਦਾ ਆਊਗਾ ਜੀ।
ਉਹ ਐਂਡ ਤੇ ਜਾ ਕੇ ਭੜਕਦੀ ਵੀ ਨਹੀਂ ਹੈ ਕਣਕ ਨਾ,
ਨਾ, ਬਿਲਕੁਲ ਨਹੀਂ ਭੜਕਦੀ ਜੀ, ਕਿਉਂਕਿ ਥੱਲੇ ਜੜ ਦੇ ਨਾਲ ਫੂਸ ਹੁੰਦਾ ਜੀ, ਗਿੱਲ ਰਹਿੰਦੀ ਆ।
ਗਿੱਲ ਰਹਿੰਦੀ ਹੈ। ਹਾਂ, ਠੀਕ ਹੈ।
ਹਾਂਜੀ, ਬਿਲਕੁਲ ਜੀ।
ਤੇ ਇੱਕ ਹੋਰ ਮੇਰਾ ਇਹ ਸਵਾਲ ਆ ਵੀ ਜਦੋਂ ਆਪਾਂ ਕਣਕ ਦੀ ਬਿਜਾਈ ਮਲਚਿੰਗ ਨਾਲ ਕਰਦੇ ਆ, ਆਉਣ ਵਾਲੀ ਫਸਲ ਤੇ ਜਿਹੜੀ ਇਹ ਪਰਾਲੀ ਹੈ, ਇਹਦੇ 'ਚ ਬਹੁਤ ਖੁਰਾਕੀ ਤੱਤ ਨੇ, ਕਿੰਨਾ ਕੁ ਤੁਸੀਂ ਚੰਗਾ ਪ੍ਰਭਾਵ ਦੇਖਿਆ?
ਸਾਡਾ ਜੀ ਖਰਚਾ ਘੱਟ ਰਿਹਾ ਜੀ, ਅਸੀਂ ਪੋਟਾਸ਼ ਨਹੀਂ ਪਾਉਂਦੇ ਜੀ ਖੇਤਾਂ 'ਚ, ਸਾਨੂੰ ਸਾਰਾ ਕੁਝ ਪਰਾਲੀ ਤੋਂ ਮਿਲ ਰਿਹਾ ਜੀ।
ਠੀਕ ਠੀਕ ਹੈ ਜੀ।
ਹਾਂਜੀ, ਮੇਨ ਸਾਡੀ ਫਸਲ ਜਿਵੇਂ ਆਪਾਂ ਜਾ ਕੇ ਮਾਰਚ ਮਹੀਨੇ ਦੇ ਸ਼ੁਰੂ 'ਚ ਹਵਾ ਚੱਲਦੀ ਹੈ ਗਿਰਦੀਆਂ ਨੇ, ਇਹ ਬਿਲਕੁਲ ਨਹੀਂ ਗਿਰਦੀ ਜੀ ਇਹ ਇਹਦੀ।
ਹੂੰ। ਵੀ ਢੈਂਦੀ ਵੀ ਨਹੀਂ।
ਹਾਂਜੀ ਹਾਂ, ਇਹ ਬਿਲਕੁਲ ਵੀ ਨਹੀਂ ਗਿਰਦੀ ਜੀ ਕਣਕ।
ਤਾਂ ਜੇ ਮੈਂ ਸਮ ਅਪ ਕਰਾਂ ਤਾਂ ਝਾੜ ਵੀ ਬਰਕਰਾਰ ਰਿਹਾ, ਖਰਚੇ ਵੀ ਘਟੇ ਆ, ਤੇ ਜਿੰਨਾ ਖੁਰਾਕੀ ਤੱਤ ਨੇ ਸਾਰੇ ਪਰਾਲੀ ਦੇ ਆਪਾਂ ਵਿੱਚ ਸਾਂਭ ਲਏ।
ਹਾਂਜੀ, ਵਿੱਚ ਪਾਉਂਦੇ ਹਾਂ ਜੀ।
ਤੇ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼ ਦਵੋਗੇ?
ਮੈਂ ਤਾਂ ਕਹਿੰਦਾ ਵੀਰ ਜੀ ਖਰਚੇ ਘਟਾਓ ਆਪਣੇ ਜੀ, ਨਾਲੇ ਆਹ ਖੁਰਾਕੀ ਤੱਤ ਆਪਾਂ ਲਾਓ। ਆਪਾਂ ਆਮ ਚੀਜ਼ਾਂ ਸਲਫਰ ਹੋ ਗਈ, ਪੋਟਾਸ਼ ਹੋ ਗਈ, ਬਾਜ਼ਾਰ ਤੋਂ ਲੈ ਕੇ ਪਾਉਂਦੇ ਹਾਂ, ਚੀਜ਼ਾਂ ਨੂੰ ਆਪਾਂ ਲੈਣ ਦੀ ਲੋੜ ਨਹੀਂ ਪੈਣੀ ਹੈਗੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।